ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੋਜੀ ਸਾਹਿਬ ਕੋਲ ਪਹੁੰਚ ਚੁੱਕੇ ਜੀ, ਪਿੰਡ ਥਰੀਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਮਜੀਠਾ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਵਧੀਆ ਵਧੀਆ। ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਸਭ ਬਾਈ ਵੇਖ ਲਓ, ਅੱਜ ਧੁੱਪ ਵੀ ਅਸੀਂ ਨਾ ਪੂਰੀ ਟੈਟ ਨਹੀਂ ਹੋਣ ਦਿੱਤੀ, ਨਰਮ ਜੀ ਧੁੱਪ ਤੇ ਆ ਗਏ ਆ।
ਹੋਰ ਜੀ ਠੀਕ ਠਾਕ ਜੀ? <laughs> ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਤੇਰੀ ਭਰਾਵਾ, ਚਲੋ ਆ ਗਿਆ, ਮਿਹਰਬਾਨੀ ਤੇਰੀ।
ਮੇਰੇ ਹਰ ਤੁਸੀਂ ਇਹੀ ਕਹਿੰਦੇ ਆ ਕਿ ਸ਼ਾਮ ਹੋ ਜਾਂਦੀ।
ਮਾਲ ਨਹੀਂ ਨਹੀਂ, ਮੈਂ ਨਹੀਂ ਕੁਛ ਕਹਿੰਦਾ ਭਰਾ, ਮੈਂ ਜਦੋਂ ਮਰਜ਼ੀ ਆ ਤੂੰ welcome ਆ, ਮੇਰੇ ਵੱਲੋਂ ਨਹੀਂ ਕੋਈ ਗੱਲ। ਮਾਲ ਬਾਬਾ ਸੰਦੀਪ ਸਿੰਘ ਗਾਵਾਂ ਤਿੰਨ ਚਾਰ ਫਿਰ ਵੇਚ ਗਈਆਂ ਵਿੱਚੋਂ ਬਹੁਤਾ।
ਹਾਂਜੀ
ਤੈਨੂੰ ਮੈਂ ਆਖਿਆ ਵੀ ਅੱਜ ਭਾਈ ਨਾਲ ਉੱਠੀ ਨਹੀਂ ਕੀਤੀ, ਫਿਰ ਤੂੰ ਵੀ ਕਿਹਾ ਤਾਂ ਮੈਂ ਟਾਈਮ ਨਾਲ ਆ ਜਾਣਾ, ਤੇ ਚਲੋ ਤੂੰ ਉਦੋਂ ਵੀ ਜ਼ਿਆਦਾ ਟਾਈਮ ਨਾਲ ਆ ਗਿਆ।
ਹਾਂਜੀ ਹਾਂਜੀ,
ਤੇ ਗਾਵਾਂ ਪੰਜ ਪੈਣੀਆਂ ਹੈਗੇ ਤੇ ਵੱਧ ਆ, ਪਰ ਪੰਜ ਹੀ ਪਾਉਣੀਆਂ, ਬਾਕੀ ਵਿਕੀਆਂ ਨੇ, ਵਿਕੀਆਂ ਨਹੀਂ ਪਾਉਣੀਆਂ ਵੀਡੀਓ 'ਚ।
ਠੀਕ ਆ,
ਤੇ ਮਾਲ ਸੰਦੀਪ ਸਿੰਘ ਚਲੋ ਉਧਰ ਹੀ ਵਾਹਿਗੁਰੂ ਦੀ ਕਿਰਪਾ ਨਾਲ ਵਿਕ ਗਿਆ ਤੇ ਹੁਣ ਵੀ ਆਇਆ ਵਿਕ ਜਾਂਦਾ, ਅੱਗੋਂ ਪਿੱਛੋਂ ਵੀ ਚਲੋ ਇੱਕ ਦੋ ਵਿਕ ਹੀ ਜਾਂਦੀਆਂ ਮਾੜੀ ਮੋਟੀਆਂ।
ਚਲੋ। ਹਾਂਜੀ ਹਾਂਜੀ, ਆ ਜਾਓ।
ਅਸੀਂ ਬਹੁਤੀਆਂ ਤਾਂ ਨਹੀਂ ਗੱਪਾਂ ਮਾਰਦੇ ਵੀ ਇੰਨੀਆਂ ਵੇਚਤੀਆਂ, ਚਲੋ ਟਾਈਮ ਪਾਸ ਹੋਈ ਜਾਂਦਾ।
ਹਾਂ ਬਸ
ਮਾਲ ਸਾਫ ਸੁਥਰਾ ਲਈਦਾ, ਬਾਕੀ ਐਡਰੈਸ ਬੋਲਦੀਆਂ ਇੱਕ ਵਾਰੀ ਤੂੰ ਵੀ ਬੋਲਦਾ, ਮੈਂ ਵੀ ਬੋਲਦਾ।
ਬੋਲ ਦੋ।
ਪਿੰਡ ਥਰੀਏਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਜੈਂਤੀਪੁਰ ਦੇ ਲਾਗੇ ਆ, ਕੱਥੂ ਨੰਗਲ ਲਾਗੇ ਆ। ਮੋਬਾਈਲ ਨੰਬਰ 98141 78121, 98141 78121 ਤੇ WhatsApp ਵੀ ਚੱਲਦਾ, ਫੋਨ ਵੀ ਚੱਲਦਾ। ਜੇ WhatsApp 'ਤੇ ਲਾ ਲਓ, ਜੇ ਉੱਦਾਂ ਨਹੀਂ ਲੱਗਾ ਤੇ ਫੋਨ ਲਾ ਲਿਆ ਕਰੋ ਭੈਣ ਭਰਾ ਜਿੰਨੇ ਵੀ ਆਉਣਾ।
ਹੂੰ,
ਚਲੋ ਬਾਕੀ ਆਪਣੀ ਤਸੱਲੀ ਤਸੱਲੀ ਕਰਕੇ ਖੜੋ, ਹਨਾ ਸੰਦੀਪ ਜੀ।
ਬਸ ਜੀ ਬਸ।
ਤੇ ਬਾਕੀ ਮਾਲ ਸੰਦੀਪ ਸਾਹਿਬ ਜਰਸੀਆਂ ਵੈੜਾਂ ਵਿੱਚ, ਜਰਸੀ ਸੰਦੀਪ ਸਿੰਘ ਪਹਿਲਣ ਵੱਛੀ ਆ, ਅਜੇ ਕੱਚੀ ਆ ਵੱਛੀ, ਉਹਦਾ ਪਾਉਣੀ ਨਹੀਂ ਇਹ ਮਾਲ ਵਿਕਣ ਕਰਕੇ ਪਾ ਦੇਣ ਲੱਗੇ।
ਦੱਸੋ ਜਰਸੀ। ਹਾਂਜੀ। ਹੂੰ,
ਕੋਈ ਨਹੀਂ, ਅਗਲੀ ਵੀਡੀਓ ਢੁੱਕੀ ਢਾਕੀ ਪਾਣਾ, ਜੇ ਵੇਖੀ ਤੇ ਬੱਚਾ ਵੇਖ ਤੂੰ ਕੀ ਚੀਜ਼ ਹੈ।
ਆਵਾਜ਼ ਪੂਰੀ ਨਸਲ ਆ ਪੂਰੀ ਦਾ, ਨਸਲ ਆ ਪੂਰੀ।
ਹੈਂ ਹੈ ਨਮੂਨਾ ਤੇ ਆਂਦਾ ਚੱਲ ਪਾ ਦਿੰਦੇ ਹੈ, ਆਂਦਾ ਪਾ ਦਿੰਦੇ ਆ, ਜੇ ਵਿਕ ਜੂ ਤਾਂ ਵੀ ਠੀਕ ਆ, ਨਾ ਵਿਕੂ ਤੇ ਕੋਈ ਗੱਲ ਨਹੀਂ, ਅਗਲੀ ਚ ਪਾਣਾ, ਢੁੱਕੀ ਪਾਣਾ। ਉਹ ਤਾਂ ਪਾਉਣੀ ਢੁੱਕੀ ਹੀ ਵੱਛੀ ਏ, ਇਹ ਸਿਰਫ ਹੁਣ ਤਾਂ ਪਾਤੀ ਵੀ ਚੱਲ
ਹਾਂਜੀ, ਲੈ ਜੂ ਟਾਈਮ ਫੋਜਾ 15 ਦਾ ਲੈ ਜੂ ਘੱਟੋ।
15 15 16 ਦਿਨ ਲੈਣੇ ਘੱਟੋ ਘੱਟ ਵੀ ਵੱਛੀ ਨੇ।
ਹੂੰ,
ਬਹੁਤ ਠੰਡੀ ਸੰਦੀਪ ਸਿੰਘ, ਭਾਈ ਦੰਦਾਂ ਜਾਂ ਵੱਛੀ ਵੇਖ ਲਾ, ਹੈ ਪਿਓਰ ਕਿ ਨਹੀਂ?
ਨਹੀਂ, ਪਿਓਰ ਪਿਓਰ।
ਥਣ ਤੁਹਾਨੂੰ ਬੜਾ ਲੋ ਕਰ ਆਹ ਚੀਜ਼ਾਂ ਜੇ ਭਰਨੀਆਂ ਭੁਰਨੀਆਂ ਸ਼ੰਭੂ ਖਾਈ ਕੱਚੀ ਕਰਕੇ ਆ ਥੋੜੀ ਜਿਹੀ, ਬਾਕੀ ਵੱਛੀ ਬਹੁਤ ਸਾਫ।
ਚਲੋ ਲੈ ਚਲੋ।
ਚੱਲ ਪੁੱਤ
ਫੋਸਾ ਕਿੰਨਾ ਕਰ ਜੂ ਵੈਸੇ ਤੁਹਾਡਾ ਸਾਨੂੰ ਦੁੱਧ?
ਜੀ ਸਾਹਿਬ ਕੁਛ ਨਹੀਂ ਕਹਿ ਸਕਦੇ ਗਾਵਾਂ ਬਾਰੇ, ਇੰਨਾ ਚਿਰ ਹੋ ਗਿਆ ਗਾਂ ਦਾ ਪਤਾ ਹੀ ਨਹੀਂ ਕੀ ਕਰ ਦੇਣਾ ਹੈ। ਠੀਕ ਹੈ।
ਹਾਂ ਸਹੀ ਤਾਂ ਗੱਲ ਸਹੀ ਹੈ ਜੀ।
ਤੇ ਵੱਛੀ ਸੰਦੀਪ ਸਾਹਿਬ ਬੜੀ ਸਾਫ਼ ਹੈ। ਚਲੋ ਬਹੁਤਾ ਨਹੀਂ ਮੈਂ ਗੱਪਾਂ ਗੁੱਪਾਂ ਵਾਲੇ ਕੰਮ ਆਪਣੇ ਕੋਲ ਘੱਟ ਵੱਜਦੇ ਨੇ। 12-13 ਕਿਲੋ ਦੁੱਧ ਦੇਈ ਜੇ ਵਧੀਆ ਨੇ, ਐਵੇਂ ਮੈਂ ਕਹਿੰਦਾ ਨੇ 20 ਦੇਣਾ 15 ਦੇਣਾ, ਨਾ ਮੇਰੇ ਕੋਲ ਦੇਣਾ ਤੇ ਮੈਂ ਇਹਨੇ ਦਿੱਤਾ ਜਾਣਾ, ਕੋਈ ਕਰਮਾਂ ਵਾਲੀ ਦੇ ਵੀ ਦਿੰਦੀ ਤੇ 12-13 ਕਿਲੋ ਤਾਂ ਦੇਈ ਜੂ, ਤੈਨੂੰ ਪਤਾ ਬਰੀਡ ਬੜੀ ਹੈ।
ਹੂੰ ਹੂੰ, ਬੋਲੋ,
ਮੁੱਲ ਸੰਦੀਪ ਸਿੰਘ ਨਿੱਕਾ ਜਿਹਾ ਜੀ, ਕੋਈ 50 ਨਹੀਂ, ਕੋਈ 55 ਨਹੀਂ, 45,000 ਦੇ ਦੀ,
ਕਰ ਦੋ ਮਾਨ ਦਾ ਜਿੰਨਾ ਹੁੰਦਾ ਤੇ ਜਿੰਨਾ ਦੱਸ ਦੋ।
ਜਿੰਨੇ ਦੀ ਕਰਨੀ ਕਰ, 40 ਦੀ ਦੇ ਦੇ ਯਾਰ।
ਚਲੋ ਜਾਣ ਦੋ,
ਕਰਨਾ ਕੋਈ ਤੁਸੀਂ ਕਰ ਲਓ ਹੁਣ ਦੋਵੇਂ ਰਲ ਕੇ ਜੋ ਕਰਨਾ।
ਚਲ ਦੋ ਜਾਣ ਦੱਸੇ ਇੱਕ ਜਾਣ 38,000 ਦੀ ਵੇਖ ਲਓ।
ਚਲ ਠੀਕ, 38,000 ਦੀ ਹੋਣੀ ਐਂਡ, ਉਹ ਵੀ ਹੁਣ ਜੇ ਢੁੱਕ ਪਈ ਫਿਰ ਨਹੀਂ।
ਹਾਂ ਬਿਲਕੁਲ,
ਜਰਸੀ ਪਿਓਰ ਆ ਬਿਲਕੁਲ, ਮਤਲਬ ਦਾਣਾ ਜਿਹਨੂੰ ਕਹਿੰਦੇ, ਇੱਥੋਂ ਲਈ ਲੋਕਲ।
ਇਹ ਵੀ ਗੱਬਣ।
ਇਹ ਸੂਈ ਸੰਦੀਪ ਸਿੰਘ ਪੰਜਾਂ ਚੌਂ ਦਿਨਾਂ ਮਗਰ ਵੱਛਾ।
ਅੱਛਾ,
ਹਾਂ ਠੰਡੀ ਬਾਗ ਚ ਸਾਰੇ ਚੋਬਰ ਆ, ਕੋਈ ਵੱਛੀ ਵਾਲੀ ਗਾਂ ਨਹੀਂ ਜੇ ਭੈਣ ਭਰਾ, ਕੋਈ ਨਾ ਕਹੇ ਵੱਛੀ ਵਾਲੀ ਹੈਗੀ ਸੀ ਇੱਕ ਉਹ ਚਲ ਗਈ ਹੈਗੀ।
ਹਾਂ ਸਾਰੇ ਚੋਬਰ ਹੀ ਆ। ਹਾਂ ਲਓ ਵੀ, ਲਓ ਸ਼ੰਭੂ ਦਿਖਾ ਦੇ ਵੀ
ਵੱਛੀਆਂ ਵਾਲੀ ਇੱਕ ਦੋ ਹੈਗੀਆਂ ਵੇਚ ਗਈਆਂ। ਕੈਮਰਾ ਘੈਂਟ ਪੁੱਤ ਸੰਦੀਪ ਸਿੰਘ, ਇਹਨੂੰ ਡਰਨਾ ਬੜਾ ਵੈੜ ਨੇ, ਨਾ ਕਰ ਨਾ ਕਰ, ਡਰਾਕਲ ਬੜੀ ਓ।
ਹਾਂ, ਹੌਲੀ ਹੌਲੀ। ਉਹਦਾ ਦੁੱਧ ਕਿੰਨਾ?
ਦੁੱਧ ਸੰਦੀਪ ਸਿੰਘ ਇਹਦੇ ਕੋਈ 14 ਕਿਲੋ ਹੋਊਗਾ ਲੀਟਰ ਵਾਲਾ।
ਹੂੰ ਹੂੰ
ਅੱਜ ਪੰਜਾਂ ਕੁ ਦਿਨਾਂ ਦੀ ਸੂਈ, ਐਨੂੰ ਕਰ ਪੁੱਤ ਮੂੰਹ ਵਿਖਾਈ। ਤੇ ਬਹੁਤ ਬਰੀਡ, ਡਰਾਕਲ ਬਹੁਤ ਜ਼ਿਆਦਾ ਸੰਦੀਪ ਸਿੰਘ, ਘਰੋਂ ਨਹੀਂ ਨਿਕਲੀ। ਨਾ ਨਾ, ਉਹ ਨਹੀਂ ਗੱਲ ਹੈਗੀ, ਡਰਦੀ ਹੈ ਸਿਰਫ।
ਨਹੀਂ ਨਹੀਂ, ਡਰਦੀ ਡਰਦੀ ਡਰਦੀ।
ਪਿਓਰ ਬਰੀਡ ਚ ਸੰਦੀਪ ਸਿੰਘ ਵੇਖ ਲਾ।
ਲੈ ਚਲੋ ਸ਼ੰਭੂ, ਨੇੜੇ ਕੇ ਥਾਂ ਤੁਹਾਨੂੰ ਵਿਖਾ ਦੇ।
ਹੈਂ, ਰੰਗ ਥਣ ਆਹ ਵਿਖਾਈ ਸ਼ੰਭੂ ਰਿਆ, ਆਹ ਲੇਵਾ ਵਿਖਾ, ਥਣ ਵਿਖਾ, ਕੀ ਚੀਜ਼ ਲੱਗਾ ਵੇ ਹੈ, ਥਣ ਲੱਗਿਆ ਲੋਕਾਂ।
ਅੱਗੇ ਅੱਗੇ। ਬਿਲਕੁਲ।
ਚਵਾਈ ਸੰਦੀਪ ਸਿੰਘ ਮਤਲਬ 10 ਦੀ ਮੋਟਰ ਕਹਿਣ ਨੂੰ ਵੀ ਮਾੜੀ ਓ, 10 ਤੋਂ ਵਾਧੂ ਇੰਨੀ ਚਵਾਈ ਚੰਗੀ ਲੱਗੀ।
ਹਾਂ, ਹਾਂਜੀ ਹਾਂਜੀ।
ਡਰਦੀ ਆ, ਬਾਹਰ ਨੂੰ ਜਾਣ ਦੇ ਮਾੜੀ ਜੀ, ਡਰਦੀ ਬਹੁਤ ਸੰਦੀਪ ਸਿੰਘ, ਹੋਰ ਨਹੀਂ ਕੋਈ ਗੱਲ।
ਹੂੰ,
ਬਾਕੀ ਠੰਡੀ ਤੈਨੂੰ ਪਤਾ ਕੋਈ ਨਿਆਣਾ ਨਹੀਂ ਪਾਉਣਾ, ਕੋਈ ਗੱਲਬਾਤ ਨਹੀਂ।
ਬਿਲਕੁਲ ਬਿਲਕੁਲ।
ਵੱਛਾ ਮਗਰ ਆ, ਭਾਵੇਂ ਵੱਛਾ ਵੀ ਨਾ ਛੱਡਿਓ ਥੱਲੇ।
ਆ ਜਾਓ।
ਲੈ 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 ਕਿਸੇ ਲੈ ਲੈ, ਉਹਨੂੰ ਘਲਿਆਰਾ ਘਲੂਰਾ ਨਹੀਂ ਪਿਆ, ਉਹਦਾ ਕਰਕੇ ਬੜਾ ਕਰਦੀ।
ਹੋ ਮੁੱਲ ਲੈਂਦਾ ਫਿਰ।
ਸੰਦੀਪ ਸਿੰਘ ਮੁੱਲ ਇਹਦਾ ਭਾਵੇਂ ਇਹੋ ਜਿਹੀ ਵੱਛੀ ਦਾ ਹੋਰ ਕਿਸੇ ਕੋ 15 ਕਿਲੋ ਦੁੱਧ ਵੱਛੀ ਦੇ ਦੂ ਸੰਦੀਪ ਸਿੰਘ।
ਹੂੰ,
ਹੁਣ ਵੱਛੀ ਕੋ ਮਤਲਬ 13-14 ਕਿਲੋ ਦੁੱਧ ਆ ਤਾਜੀ ਸੂਈ ਕੋ। ਆਹ ਉਹ ਵੇ ਕੰਮਣ ਡੈ ਪਈ ਆ ਲੈ, ਉਹ ਤੈਨੂੰ ਪਤਾ ਆਪਾਂ ਮਾੜੀ ਤੇ ਲੈਣੀ ਨਹੀਂ ਹੁੰਦੀ। ਵੇਖ ਪਰੇ ਨੂੰ ਪਰੇ ਨੂੰ ਵੇਖ ਲੇਵਾ ਸ਼ੰਭੂ ਹੈ ਗੱਲਬਾਤ।
ਨਹੀਂ ਠੀਕ ਹੈ ਜੀ। ਕੱਟ ਕੁੱਟ ਵਾਲਾ ਲੇਵਾ ਵਧੀਆ ਸਾਨੂੰ ਸੋਹਣੀ।
ਲੇਵਾ ਲੂਏ ਵੱਲੋਂ, ਥਣ ਵੱਲੋਂ, ਚਵਾਈ ਵੱਲੋਂ ਕਿਸੇ ਗੱਲੋਂ ਨਹੀਂ ਖੁੰਝੀ ਸੰਦੀਪ ਸਿੰਘ। ਇਹੋ ਜਿਹਾ ਲੇਵਾ ਜਰਸੀ ਨੂੰ ਘੱਟ ਹੁੰਦਾ ਲੇਵਾ ਵੀ ਤੇ ਥਣ ਵੀ। ਸੰਦੀਪ ਸਿੰਘ ਮੁੱਲ ਇਹਦਾ ਹੈਗਾ 60 55 ਦੇ ਦੀਏ,
ਛੱਡ ਦਿਓ ਜੀ, ਛੱਡਨੇ।
50 ਪੂਰੇ ਦੇ ਦਾਂ, ਠੀਕ ਹੈ।
ਚਲੋ ਜਾਣ ਦਿਓ, ਚੱਲਣ ਦਿਓ।
50 'ਚ ਛੋਟ ਛੱਪਾ ਹੋਣਾ, ਬਹੁਤਾ ਨਾ ਕੋਈ ਤੰਗ ਕਰੇ।
ਛੋੜ ਹੀ ਹੋਣੀ 50 ਤੋਂ, ਉਹ ਜਿੰਨੀ ਮਰਜ਼ੀ ਕਰਦੇ ਬਾਈ ਜੀ ਹੁਣ।
ਹਾਂ, 15 ਕਿਲੋ ਵੱਛੀ ਦੁੱਧ ਦੇਈ ਜੂਗੀ, 13-14 ਕਿਲੋ ਹੁਣ ਵੀ ਹੈਗਾ, ਤਾਜ਼ਾ ਬੱਚਾ ਮਗਰ।
ਬਸ ਇਹ ਵੀ ਸੂਈ
ਇਹ ਵੀ ਸੂਈ ਸੰਦੀਪ ਸਿੰਘ ਗਰਲੈਂਡੋ, ਗਰਲੈਂਡੋ ਹੀ ਆ,
ਗਰਲੈਂਡੋ ਆ ਹੈ ਨਹੀਂ।
ਸਾਹੀਵਾਲ, ਸਾਹੀਵਾਲ ਗਰਲੈਂਡੋ ਜਿਹੜੀ ਮਰਜ਼ੀ। ਇਹਦੇ ਮਗਰ ਸੱਚ ਵੱਛੀ ਪਾ, ਇਹਦੇ ਮਗਰ ਸੱਚ ਵੱਛੀ ਆ। ਹਾਂ ਵੱਛੀ ਆ, ਮੈਨੂੰ ਚੇਤਾ ਚੁੱਤਾ ਇਹਦੇ ਮਗਰ ਵੱਛੀ ਆ।
ਅੱਛਾ, ਵੱਛੀ ਹੈ ਮਗਰ
ਬਹੁਤ ਚੰਗੀ ਸੰਦੀਪ ਸਿੰਘ ਗੋਗੜ ਵਾਲੀ ਵੱਛੀ ਆ।
ਗਰਲੈਂਡੋ ਆ, ਜਿਹੜੀ ਮਰਜ਼ੀ ਲਾ ਲਓ,
ਗਰਲੈਂਡੋ ਹੀ ਲਾ ਲਓ ਤੇ ਸਾਹੀਵਾਲ ਲਾ ਲਓ, ਐਰਸ਼ਾਇਰ ਲਾ ਲਓ, ਜਰਸੀ ਲਾ ਲਓ, ਆਪਾਂ ਨੂੰ ਕੀ ਲੱਗੇ ਹਨਾ। ਵਿੱਚ ਅਸੀਂ ਤੇ ਵੇਚਣੀ ਆ, ਸਾਡੇ ਨੂੰ ਕੋਈ ਨਾ ਰੱਖ ਲਓ, ਹੈਂ ਨਫਾ ਲੈਣਾ ਅਸੀਂ ਤਾਂ 2000 ਜਾਣ ਦੇ ਪੁੱਤ।
ਵੇਚਣੀ। ਦੇਖੋ ਫੌਜ ਆਪਣਾ ਕਹਿਣਾ ਹੀ ਹੈ ਕਿ ਨਹੀਂ? ਹਾਂ ਸ਼ੰਭੂ, ਇਹ ਥਾਂ ਤੁਹਾਨੂੰ ਵਿਖਾ ਦੇ ਚੰਗੀ ਤਰ੍ਹਾਂ ਨੋਕ।
ਬਹੁਤ ਟੌਪ ਦੀ ਚਵਾਈ ਸੰਦੀਪ ਸਿੰਘ, ਕੋਈ ਨਿਆਣਾ ਨਹੀਂ ਪਾਉਣਾ, ਗਾਵਾਂ ਡਰਨ ਡਈਆਂ ਨੇ। ਇਹ ਮਾਲ ਜਿਹੜਾ ਨਾ ਹੁਣ ਆਇਆ ਥੋੜਾ, ਇਹ ਤਾਂ ਡਰਨ ਡਿਆ ਵੀ ਚਲੋ ਦਿਹਾੜੀ ਕੁ ਰਹਿ ਜਾਂਦੀਆਂ ਤੇ ਕੱਲ ਆਈਆਂ ਹੋਈਆਂ, ਫਿਰ ਤੈਨੂੰ ਪਤਾ ਦਿਹਾੜੀ ਕੁ ਕਰਦੀਆਂ ਨੇ ਪਖੰਡ।
ਹਾਂ ਹਾਂ ਹੂੰ ਹੂੰ
ਉਹ ਇੱਕ ਮੈਂ ਨਾ ਜਦੋਂ ਬੱਚੇ ਗਾੜੀ ਬੰਨ੍ਹ ਦਈਦੇ ਨਾ ਘੜੀ ਕੁ, ਮਗਰੋਂ ਪੱਠੇ ਨਹੀਂ ਖਾਂਦੀਆਂ, ਡਰੀ ਜਾਣਾ ਇਹਨਾਂ, ਵੇਖ ਪਤਾ ਨਹੀਂ ਕੀ ਬੰਬ ਚੱਲ ਚੱਲਿਆ ਲੈ।
ਹਾਂ ਹਾਂਜੀ। ਆ ਵੇ।
ਉਹ ਤੇ ਗੱਲ ਨਹੀਂ ਸੰਦੀਪ ਸਿੰਘ ਆਵੇ ਲੇਵਾ ਲੋ ਵਿਖਾ ਦੇ। ਵੇਖਾ ਸ਼ੰਭੂ, ਗੁਲਾਬੀ ਥਣ, ਪਿੰਕ ਕਲਰ ਦਾ, ਬਹੁਤ ਚਵਾਈ ਚੋਈ ਲੱਗੀ ਵੱਛੀ ਨੂੰ।
ਹਾਂਜੀ,
ਮਗਰ ਇਹਦੇ ਵੱਛੀ ਪੰਜਾਂ ਦਿਨਾਂ ਦੀ ਸੂਈ ਸੰਦੀਪ ਸਿੰਘ, ਇਹਦੇ ਕੋਲ 12 ਕਿਲੋ ਆ, 10 ਕਿਲੋ ਦੀ ਗਰੰਟੀ। ਮੁੱਲ ਸੰਦੀਪ ਸਿੰਘ ਇਹਦਾ 50 45 ਦੇ ਦੀ,
ਛੱਡ ਦੋ ਜਿੰਨੇ ਛੱਡ ਦਿਓ।
40 ਦੀ ਜੈਸ ਨੂੰ ਵੱਧ ਘੱਟ ਨਹੀਂ ਜੇ ਕਰਨਾ।
ਚਲੋ ਯੈਸ ਨੋ ਹੀ ਬਿਲਕੁਲ। ਆਹ ਗੱਬਣ।
ਨਹੀਂ, ਇਹ ਰਾਤ ਦੀ ਸੂਈ ਸੰਦੀਪ ਸਿੰਘ, ਇਹਦੇ ਮਗਰੇ ਵੱਛਾ।
ਅੱਛਾ, ਲੈ ਵੀ ਸ਼ੰਭੂ, ਰਾਤ ਦੀ ਸੂਈ ਜਰਸੀ।
ਇੱਥੇ ਇੱਥੇ ਹੀ ਤੁਰੀ, ਇਹਨੂੰ ਬਹੁਤਾ ਨਾ ਭਜਾਈ, ਉਧਰ ਨੂੰ ਭੱਜੀਆਂ ਆਉਂਦੀਆਂ ਮੁੜ ਕੇ।
ਥਣ ਤੁਹਾਨੂੰ ਵੇਖ ਕਿਹੜਾ ਜ਼ਬਰਦਸਤ।
ਇੱਥੇ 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 ਆਓ ਨਾ, ਉੱਤੇ ਨਾ ਜਾਣੀ, ਚੱਲ ਘੁਮਾ ਲਾ, ਐਨੂੰ ਕਰ ਲਾ ਮਾੜੀ ਜੀ, ਮੈਟਾਂ ਤੇ ਕਰ ਲਾ, ਐਨੂੰ ਲੈ ਉਧਰ ਨੂੰ ਭੱਜਦੀਆਂ ਬੜਾ ਹੀ।
ਐ ਲੰਮੀ ਲੈ ਜਾਓ।
ਇੱਥੇ ਕਿ ਇੱਥੇ ਮਈਆਂ ਨਾ ਖੜੀ ਬਸ, ਕੋਈ ਨਹੀਂ ਬੜੇ ਨੂੰ ਸਰਦਾ।
ਐ ਸ਼ੰਭੂ, ਐ ਥਣ ਤੁਹਾਨੂੰ ਵਿਖਾ ਰਿਹਾ ਕਰ, ਬੜਾ ਜ਼ਬਰਦਸਤ ਲੱਗਾ।
ਵੇ ਚੁਆਈ ਬੜੀ ਸੰਦੀਪ ਸਿੰਘ ਲੱਗੀ, ਮੂੰਹ ਵਿਖਾ ਦੇ ਦਾ ਵੀ ਜਰਸੀ ਪਿਓਰ, ਥਣ ਵਿਖਾ ਦੇ, ਆਹ ਥਣ ਵਿਖਾ ਸ਼ੰਭੂ।
ਜਰਸੀ ਪਿਓਰ। ਠੀਕ ਆ।
ਠੰਡੀ ਠੁੰਡੀ ਵੱਲੋਂ ਤਾਂ ਕਹਿਣ ਦੀ ਲੋੜ ਹੀ ਨਹੀਂ, ਧਾਰ ਇੱਧਰ ਵੇਖ, ਮੋਟਰ ਹੀ ਚੱਲੂਗੀ ਹੈਂ।
ਹਾਂ, ਮੋਟਰ ਹੀ ਫਰਸ਼ ਬਾਰ, ਵਾਕਿਆ ਸਹੀ ਗੱਲ ਆ।
ਪਰੇ ਪਰੇ ਜਾਂਦੇ ਪਰੇ।
ਹਾਂਜੀ,
ਸੰਦੀਪ ਸਿੰਘ ਇਹਦਾ ਵੀ ਉੱਡਦੀਆਂ ਵਾਲੇ ਭਾਅ, ਕੋਈ 50 ਨਹੀਂ, ਕੋਈ 55 ਨਹੀਂ, 48,000 ਦੇ ਦਈਏ।
45 ਦੀ।
ਠੀਕ ਹੈ, ਜੈਸ ਨੋ।
ਚੱਲਣ ਦੋ।
ਮਗਰ ਵੱਛਾ ਜਿਹਦੇ ਚੋਬਰ ਪਲਿਆ ਜੁਰਿਆ ਤੁਹਾਨੂੰ ਵਿਖਾਉਂਦੇ ਸਾਨ।
ਚੋਬਰ ਇਹ ਗੱਭਣ ਹੋਣੀ ਹੈ ਨਾ?
ਨਹੀਂ, ਇਹ ਵੀ ਸੂਈ ਸੰਦੀਪ ਸਿੰਘ ਕੱਲ ਦੀ, ਕੱਲ ਦੀ ਸੂਈ ਵੱਛੀ, ਪਹਿਲਣ, ਚਾਰ ਦੰਦ।
ਅੱਛਾ,
ਵੇਖ ਵੱਛੀ ਦਾ ਕੱਦ, ਵੇਖ ਵੱਛੀ ਦਾ,
ਪਹਿਲਾ ਸੂਆ, ਚਾਰ ਦੰਦ ਤੇ ਵੱਡੀ ਬੈੜ ਪੂਰੀ ਫੇਰ ਨਸਲ ਬਹੁਤ ਠੀਕ ਆ ਫਿਰ।
ਇਹਨੇ ਵੀ ਡਰਨਾ ਹੀ ਗਾੜੀ। ਚੱਲ ਲੈ ਜਾ, ਲੈ ਜਾ, ਘੁਮਾ ਲਾ, ਘੁਮਾ ਲਾ, ਘੁਮਾ ਲਾ, ਕਰ ਲਾ ਰਾਂਝਾ ਰਾਜ। ਹੈਂ
ਉਹਦਾ ਦੁੱਧ ਕਿੰਨਾ?
ਦੀਪ ਸਿੰਘ, ਕੱਲ ਦੀ ਸੂਈ ਕੋ 12 ਕਿਲੋ ਬੋਲਾ ਹੋਊਗਾ।
ਬੋਲਾ ਹੀ ਆ ਜੇ।
ਹਾਂਜੀ, ਵੱਛੀ ਵੇਖ ਲਾ ਤੂੰ ਕਿੱਡੀ ਆ, ਮੁੰਡੇ ਜਿਹੜੀ ਆ ਕਿ ਨਹੀਂ ਆ?
ਠੀਕ ਆ, ਹੈਗੀ ਬਾਈ ਜੀ, ਹੈਗੀ ਹੈਗੀ ਆ।
ਹੈਂ, ਇਹਨੂੰ ਗਿਰ ਲਾ ਲਓ, ਇਹਨੂੰ ਗਰਲੈਂਡੋ ਲਾ ਲਓ, ਇਹਨੂੰ ਜਿਹੜੀ ਮਰਜ਼ੀ ਲਾ ਲਓ, ਇਹਨੂੰ ਜਰਸੀ ਲਾ ਲਓ, ਹਨਾ, ਮਿਕਸ ਲਾ ਲਓ, ਪਤਾ ਨਹੀਂ।
ਹਾਂ,
ਆਹ ਬੜਾ ਚੰਦਰੀ ਆ ਤੇ ਤਾਜ਼ੀਆਂ ਨੂੰ ਨਾ ਭੁੱਜ ਭੱਜ ਜਾਣਾ ਹੈ ਕਿ ਨਹੀਂ?
ਤੋਰੋ ਜੀ।
ਆ ਕੀ ਕਰਦੀ ਓਏ, ਕਾਲੀਆਂ ਬੜੀਆਂ।
ਕੋਈ ਗੱਲ ਨੀ, ਹੌਲੀ ਹੌਲੀ ਹੌਲੀ,
ਤੈਨੂੰ ਮੈਂ ਤਾਂਹੀਓ ਆਖਿਆ ਅੰਦਰ ਹੀ ਰਹਿਣ ਦੇ। ਹੈਂ, ਇਹ ਅੱਜ ਡਰਨ ਬੜਾ ਡਈਆਂ।
ਕੋਈ ਗੱਲ ਨਹੀਂ, ਕੋਈ।
ਇਹ ਮਾਲ ਜਿਹੜਾ ਸੰਦੀਪ ਸਿੰਘ ਥੋੜਾ ਜਿਹਾ ਆਇਆ ਨਾ ਵਪਾਰੀ ਪੂਰੀ ਕੋ, ਉਹ ਮਾਲ ਸੈੱਟ ਹੋ ਜਾਂਦਾ ਦਿਹਾੜੀ ਡੰਗ, ਕਿਉਂਕਿ ਉੱਥੇ ਗਾਹਕ ਗੁੱਕ ਆਇਆ ਹੁੰਦਾ।
ਹਾਂਜੀ ਹਾਂਜੀ,
ਇਹ ਜਿਹੜਾ ਘਰਾਂ ਤੋਂ ਜਿਹੜੀ ਆਈ ਹੁੰਦੀ ਨਾ ਵੱਛੀ, ਉਹ ਫਿਰ ਮੁਸ਼ਕਲ ਕਰਦੀ।
ਇਹ ਹੁਣ ਤੁਹਾਨੂੰ ਪਤਾ ਘਰੋਂ ਆਉਂਦੀਆਂ।
ਬਾਕੀ ਆਹ ਠੰਡੀ ਠੁੰਡੀ ਵੱਲੋਂ ਨਹੀਂ, ਤੈਨੂੰ ਪਤਾ ਠੰਡੀ ਦੇ ਅਸੀਂ ਮਰੀਜ਼ ਆ।
ਵੇਖੋ ਮਾੜਾ ਜਿਹਾ। ਠੀਕ ਆ, ਚਲੋ ਬੋਲੋ ਜੀ।
ਸੰਦੀਪ ਸਿੰਘ, ਮੁੱਲ ਇਹਦਾ ਸੰਦੀਪ ਸਿੰਘ 70 ਦੇ ਦਈਏ, ਚੁੱਕਦੀਆਂ ਸਾਰੀਆਂ ਨੂੰ ਕੰਮ। ਕਿੰਨੇ ਦੀ? 65 ਦੀ ਜਾਣ ਦੇ। ਕੀ ਆਂਦਾ?
ਠੀਕ ਹੈ, ਸੇਕਾ ਨਹੀਂ, ਸੇਕ ਥੱਲੇ ਆਊ, ਮੈਂ ਤਾਂ 60 ਤੋਂ ਥੱਲੇ ਆਊਗਾ।
ਨਹੀਂ ਠੀਕ ਹੈ, ਨਹੀਂ 60 ਦੀ ਦੇ ਦਾਂਗੇ ਯਾਰ।
ਚਲ ਜਾਨ 60,000 ਦੀ।
ਹੈਂ, ਚੱਲ ਯਾਰ 60 ਤੋਂ ਵੀ 1000 ਛੱਡ ਦਾਂਗੇ, ਤੂੰ ਥੱਲੇ ਕਹਿ ਤਾ ਕੋਈ ਪਰਵਾਹ ਨਹੀਂ।
ਠੀਕ ਹੈ ਜੀ, 9000 ਦੇ ਚੱਲਣ ਦੇ।
ਨਾਲ ਯਾਰ ਦੀ ਵੱਛੀ ਵੇਖ ਲਾ, HF ਨੂੰ ਢੱਕਣ ਡਈ ਲਾਗੇ ਵੇਖ।
ਬਿਲਕੁਲ ਬਿਲਕੁਲ ਬਿਲਕੁਲ।
ਹੈਂ,
ਚਲੋ 58,000 ਦੀ
<laughs> ਜ਼ਿਆਦਾ ਧੱਕਾ ਕਰਦੇ ਬਸ, ਉਹ ਰਹਿਣ ਦੇ, ਕੋਈ ਨਹੀਂ, ਉਹ ਵਿਕੀਆਂ ਨੇ ਗਾਵਾਂ।
ਆ ਬਸ। ਚਲੋ ਲਓ ਜੀ, ਪੰਜ ਛੇ ਗਾਵਾਂ ਤੇ ਫੋਸਾ ਫੋਸਾ ਅੱਜ ਹੀ ਪਾਣੀ ਆ ਕਿਵੇਂ ਕਰਕੇ ਐ ਮਤਲਬ ਕਿਵੇਂ ਕਿਵੇਂ ਪਾਣੀ ਦੱਸੋ ਮਾੜਾ, ਕਿਵੇਂ ਐ ਕਰਕੇ ਐ ਹੀ ਜਾਵੇ।
ਹਾਂਜੀ, ਅੱਜ ਹੀ ਪਾ ਦੇ, ਕੋਈ ਨਹੀਂ, ਪਾ ਦੇ ਅੱਜ ਹੀ ਕੰਮ ਮੁੱਕੇ। ਹੈਂ, ਆ ਜਦੋਂ ਮਰਜ਼ੀ ਪਾ ਦੇ, ਐਂ ਹੀ ਜਾਵੇ, ਐਂ ਹੀ ਕਿ
ਅੱਜ ਹੀ ਵੀ ਵੀਡੀਓ ਆ ਜਾਣੇ ਬਾਈ ਉਹਨਾਂ ਦੀ ਤੇ।
ਅੱਜ ਹੀ ਅੱਜ ਆ ਮੇਰਾ ਵੀਰ, ਜਿੰਨੇ ਵੀ ਲੈਣੀ ਆਪਣੀ ਤਸੱਲੀ ਕਰਕੇ ਇੱਥੇ ਫੁੱਲ ਐ ਟਿਕ ਕਰਕੇ, ਮਾੜੀ ਆ ਤੇ ਛੱਡ ਜਾਓ, ਚੰਗੀ ਆ ਤੇ ਲੈ ਜਾਓ।
ਹਾਂਜੀ, ਬਿਲਕੁਲ ਬਿਲਕੁਲ
ਕੋਸ਼ਿਸ਼ ਹੁੰਦੀ ਸਾਡੀ ਚਵਾਈ ਚੂਈ ਜਿਹੜਾ ਡੰਗਰ ਮਾੜਾ ਨਿਕਲੇ, ਐ ਪੋਲੀ ਹੋਊ, ਭੂਰ ਨਹੀਂ ਹੋਊ, ਛੱਟਾ ਨਹੀਂ ਹੋਊਗੀ, ਬਾਕੀ ਤੁਹਾਡੀ ਕਿਸਮਤ ਆ, ਹਨਾ।
ਬਿਲਕੁਲ।
ਬਾਕੀ ਸੰਦੀਪ ਸਿੰਘ, ਕਈ ਭੈਣ ਭਰਾ ਹੁੰਦੇ ਆ ਬੋਲਾ, ਜਿੱਦਾਂ ਆਪਾਂ ਤੇ ਕਹਿੰਦੇ ਦੁੱਧ ਕਿੰਨਾ, ਹੁਣ ਸਾਰੇ ਭੈਣ ਭਰਾ ਨੂੰ ਪਤਾ ਹੀ ਹੁੰਦਾ ਕਿ ਤਾਜ਼ਾ ਡੰਗਰ ਹੋਵੇ। ਬੱਚੇ ਵਿਖਾ ਦੀਆਂ ਨਾਲ ਆ ਜਾ, ਗੱਲਾਂ ਬਾਤਾਂ ਮਾਰ।
ਸ਼ੰਭੂ ਬੱਚੇ ਦਿਖਾ ਰਹੀ ਆ।
ਆ ਜਾ, ਆ ਜਾ ਸ਼ੰਭੂ, ਆ ਵੇ ਆ ਨਾੜੂ ਵਿਖਾਈ ਆ ਸਾਰਿਆਂ ਦੇ।
ਆ
ਆਹ ਵਾ ਨਾੜੂ ਅਜੇ ਗਿੱਲੇ, ਇਹ ਅੱਜ ਕੱਲ੍ਹ ਗਰਮੀ ਅਜੇ ਤਾਂ ਸੁੱਕਣ ਡਿਆ ਪਿਆ ਸਾਰਿਆਂ ਬੱਚਿਆਂ ਦੇ।
ਹੂੰ ਹੂੰ
ਆਹ ਹੈਗਾ ਵੱਡੀ ਵੱਛੀ ਦਾ, ਇਹਦਾ ਅਸੀਂ 58 ਪਾਇਆ। ਆਹ ਉਹ ਜਿਹੜੀ ਪਾਇਆ ਉਹਦਾ ਕਿੰਨਾ ਪਾਇਆ, 45 ਕਿ 40? 45। ਉਹ ਜਰਸੀ ਜਿਹੜੀ ਕੱਲ ਸੂਈ, ਆਹ ਵੱਛੀ ਚੱਲ ਜਾਣੀ। ਆਹ ਵੇ ਵੱਛਾ ਨਾੜੂ, ਇਹ ਕਿਹੜੀ ਦਾ ਵਾ?
ਹੂੰ
ਇਹ ਨਹੀਂ, ਇਹ ਹੈ ਆਹ ਉਹ ਗਰਲੈਂਡੋ ਜੀ ਦਾ।
ਗਰਲੈਂਡੋ ਦਾ।
ਉਹ ਵੱਛੀ ਜਿਹੜੀ ਆ ਉਹ ਕਾਲੀ ਦੀ, ਉਹ ਵੀ ਨਾੜੂ ਤੇ ਤਾਜ਼ੇ ਬੱਚੇ, ਇੱਕੋ ਹੀ ਵੱਛੀ ਆ।
ਠੀਕ ਆ ਆ ਬਿਲਕੁਲ ਤਾਜ਼ੇ ਬੱਚੇ ਆ ਜੀ। ਹਾਂਜੀ ਹਾਂ,
ਤੇ ਆਹ ਦੇ ਇੱਕ ਦੋ ਵੱਛੇ ਜਿਹੜੇ ਡੰਗਰ ਵਿਕੇ ਉਹਨਾਂ ਦੀਆਂ ਨੇ ਨਾੜੂ।
ਚਲੋ।
ਤੇ ਸੰਦੀਪ ਸਿੰਘ, ਮਾਲ ਤਾਜ਼ਾ ਹੁੰਦਾ, ਤਾਜ਼ਾ ਮਾਲ ਛੇਤੀ ਨਾਲ ਦੁੱਧ ਨਹੀਂ ਵੀ ਛੇਤੀ ਨਾਲ ਕਹਿ ਦਿੰਦੇ ਵੀ 15 ਕਿਲੋ 20 ਕਿਲੋ, ਮੈਂ ਵੀ ਫਿਰ ਝੂਠ ਮਾਰਨ ਡਿਆ ਮੂੰ, ਗੱਲ ਮੁੱਕਦੀ ਤੇ ਇਹੋ ਹੀ ਹਨਾ।
ਹੂੰ
ਤੇ ਭੈਣ ਭਰਾ ਸੋਚਿਆ ਕਰੋ ਥੋੜਾ, ਡੰਗਰ ਦੁੱਧ ਤੇ ਆਉਂਦਾ, ਪੀਕ ਲੈਵਲ ਡੰਗਰ ਦਾ ਬਣਦਾ 20 ਦਿਨਾਂ ਤੇ।
ਹੂੰ
ਸਾਡੇ ਘਰ ਹੁਣ ਮਹੀਂ ਸੂਈ ਆ, 20-25 ਦਿਨਾਂ ਜਾ ਕੇ ਮਹੀਂ ਦੁੱਧ ਤੇ ਆਈ ਆ।
ਘਰ ਦੀ ਮਹੀਂ ਆ ਨਾ, 20-25 ਦਿਨ ਲੈ ਗਈ ਤੇ ਇਹ ਆ ਵੀ 20-25 ਦਿਨ ਬਾਅਦ ਡੰਗਰ ਦੁੱਧ ਤੇ।
ਬਿਲਕੁਲ ਜੀ। ਉਹ ਕੱਟੀ ਕੱਟੀ ਹੈ ਫੌਜ ਸਾਹਿਬ?
ਉਹ ਮਹੀਂ ਵੀਰ ਝੋਟੇ ਵੀਰ ਦੀ, ਲక్ష్ਮੀ ਡੇਅਰੀ ਫਾਰਮ ਵਾਲੇ ਦੀ, ਤੇ ਉਹ ਕੱਟੀ ਮਹੀਂ ਆਪਣੀ ਦੀ।
ਅੱਛਾ, ਠੀਕ ਆ।
ਚਲੋ ਗੱਲ ਇਹ ਹੁੰਦਾ ਵੀ ਮਾਲ ਨੂੰ ਸਾਂਭਿਆ ਸੁੰਭਿਆ ਕਰੋ 4 ਦਿਨ, ਫਿਰ ਦੁੱਧ ਤੇ ਆਉਂਦਾ। ਸਾਡੇ ਕੋਲ ਆਉਂਦੇ ਆ ਭੈਣ ਭਰਾ, ਕਹਿੰਦੇ ਦੁੱਧ ਜਦੋਂ ਘਰੋਂ ਵੇਚਣੀ ਆ ਨਾ ਮੇਰੇ ਵੀਰ ਭੈਣ ਨੇ, ਉਦੋਂ ਕਹਿਣਾ ਅਜੇ ਥਣ ਈ ਵਗਦੇ ਜੇ, ਅਜੇ ਅਸੀਂ ਪਾਇਆ ਕੱਖ ਨਹੀਂ।
ਹੂੰ
ਤੇ ਵਪਾਰੀ ਨੇ ਕਿਹੜੀ ਕੋਈ ਹੈਗੀ ਆ ਸੁੱਚ ਸੱਚ ਕੋਈ ਨਹੀਂ ਹੁੰਦਾ, ਇਹੋ ਹੀ ਹੁੰਦਾ ਵੀ ਸੇਵਾ ਸੁਵਾ ਕਰੀ ਦੀ, ਸਾਂਭੀ ਸੁੰਭੀ ਦੀਆਂ ਘੜੀ ਪੱਠੇ ਪਾਈ ਦੇ ਚੰਗੇ, ਵੰਡ ਛੰਡ ਪਾਈ ਦਾ ਤੇ ਮਾਲ ਸਾਂਭੀ ਦਾ।
ਹੂੰ
ਤੇ ਬਾਕੀ ਜਿਹਨੇ ਵੀ ਆਉਣਾ ਆਪਣੀ ਤਸੱਲੀ ਇੱਥੇ ਕਰ ਲਓ, ਦੋ ਡੰਗ ਕਰ ਲਓ, ਤਿੰਨ ਕਰ ਲਓ, ਚਾਰ ਕਰ ਲਓ। ਜਿਹਨੇ ਲਾਈਵ ਚਵਾਲੀ ਆ, ਜਿਹਨੇ ਮਤਲਬ ਆਪਣੀ ਤਸੱਲੀ ਕਰ ਲਈ, ਉਸ ਤੋਂ ਬਾਅਦ ਉਲਾਂਭਾ ਨਾ ਦਿਆ ਕਰੋ। ਇਹ ਸਾਹ ਵਾਲੇ ਸੌਦੇ ਨੇ, ਠੀਕ ਹੈ ਜੀ।
ਬਿਲਕੁਲ।
ਤੇ ਕਾਰੋਬਾਰ ਇਦਾਂ ਦਾ, ਬਾਕੀ ਲੰਮੀ ਵੀਡੀਓ ਨਹੀਂ ਕਰਨੀ। ਮੇਰਾ ਭੈਣ ਭਰਾ ਇੱਥੇ ਆਓ, ਆਪਣੀ ਤਸੱਲੀ ਕਰੋ।
ਹਾਂਜੀ।
ਇਹੋ ਹੀ ਗੱਲ ਬਾਰ-ਬਾਰ ਕਰਦੇ। ਮੋਬਾਈਲ ਨੰਬਰ 98141 78121, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਜੀ। ਤੇ ਫੌਜੀ ਥਰੀਵਾਲ ਕਰਕੇ ਵੱਜਦਾ। ਬਾਕੀ ਚਲੋ ਮਹਾਰਾਜ ਦੀ ਕਿਰਪਾ, ਕੋਈ ਤੁਹਾਂ ਨਾਮ ਬਣਾਇਆ, ਕੋਈ ਸੰਦੀਪ ਨੇ ਬਣਾਤਾ, ਕਹਿਣ ਦੀ ਪੁੱਛਣ ਦੀ ਲੋੜ ਨਹੀਂ ਪੈਂਦੀ।
ਨਹੀਂ, ਚਲੋ ਕੋਈ ਆ, ਬਿਲਕੁਲ।
ਬਾਕੀ ਲੋਕੇਸ਼ਨ ਪਾ ਦੇ ਸੰਦੀਪ ਸਿੰਘ, ਤੇ ਬੇਨਤੀ ਹੈ ਵੀ ਆ ਕੇ ਆਪਣੀ ਤਸੱਲੀ ਕਰੋ, ਠੀਕ ਹੈ।
ਹਾਂਜੀ। ਆਪਾਂ ਭੁੱਲ ਗਏ ਇੱਕ ਨਜ਼ਦੀਕ ਠੇਕਾ ਵੀ ਇਹਨੂੰ ਠੇਕਾ।
ਹੈਂ? ਨਹੀਂ, ਠੇਕਾ ਹੁਣ ਨਹੀਂ ਕਹਿਣਾ ਯਾਰ, ਠੇਕਾ ਰੋੜੀ ਠੇਕਾ ਪਤਾ ਲੱਗ ਗਿਆ, ਉਹ ਜਿਹੜਾ ਫੋਨ ਕਰੂ ਉਹਨੂੰ ਦੱਸ ਦਾਂਗੇ।
ਹਾਂ, ਚਲੋ
ਫਿਰ ਬੰਦੇ ਕਈ ਵਿੱਚ ਠੇਕੇ ਵਾਲੇ ਹੁੰਦੇ, ਉਹ ਆਂਹਦੇ ਪਹਿਲਾਂ ਫੌਜੀ ਠੇਕਾ ਦੱਸਣ ਡਿਆ, ਪਹਿਲਾਂ ਠੇਕੇ ਤੇ ਨਾ ਜਾਈਏ।
ਚਲੋ ਚਲੋ, ਬੁਲਾਓ ਫਤਿਹ।
ਠੀਕ ਹੈ ਜੀ। ਹਾਂਜੀ ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ, ਵਾਹਿਗੁਰੂ ਫਤਿਹ।